hallelujah. ਪ੍ਰਭੂ ਦੀ ਵਡਿਆਈ ਹੋਵੇ। ਸੋ ਅੱਜ ਅਸੀਂ ਬਹੁਤ ਹੀ ਖਾਸ ਚੀਜ਼ ਵਚਨ ਦੇ ਵਿੱਚੋਂ ਸਿੱਖਣ ਜਾ ਰਹੇ ਹਾਂ, ਔਰ ਉਹ ਇਹ ਹੈ ਕਿ ਪਰਮੇਸ਼ਵਰ ਸਾਡੇ ਵੈਰੀਆਂ ਨੂੰ ਅੰਨ੍ਹਿਆ ਕਰ ਦਿੰਦਾ ਹੈ। ਹਾਲੇਲੂਇਆ। ਸੋ ਪਰਮੇਸ਼ਵਰ ਸਾਡੇ ਨਾਲ ਇੰਨਾ ਪ੍ਰੇਮ ਕਰਦੇ ਆ ਪ੍ਰਭੂ ਕਿ ਹਰੇਕ ਉਹ ਚੀਜ਼, ਹਰੇਕ ਉਹ ਵਿਅਕਤੀ, ਹਰੇਕ ਉਹ ਆਤਮਿਕ ਸ਼ਕਤੀ ਜੋ ਪਰਮੇਸ਼ਵਰ ਦੇ ਲੋਕਾਂ ਦੇ ਵਿਰੁੱਧ ਆ, ਪ੍ਰਭੂ ਉਹਦੇ ਬਲ ਨੂੰ ਖਤਮ ਕਰ ਦਿੰਦੇ ਆ ਤੇ ਆਪਣਾ ਬਲ ਆਪਣੇ ਲੋਕਾਂ ਨੂੰ ਦਿੰਦੇ ਆ, ਤਾਂ ਜੋ ਪਰਮੇਸ਼ਵਰ ਦੇ ਲੋਕ ਫਤਿਹਮੰਦ ਹੋਣ। ਹਾਲੇਲੂਇਆ। ਜਦੋਂ ਇਜ਼ਰਾਈਲੀ ਮਿਸਰ ਦੇ ਵਿੱਚ ਗੁਲਾਮ ਸੀ ਤੇ ਫੈਰੋ ਦੇ ਕੋਲੇ ਸਾਰਾ ਜ਼ੋਰ ਸੀ, ਰਾਜ ਤਖਤ ਦਾ ਜ਼ੋਰ ਫੈਰੋ ਰਾਜੇ ਦੇ ਕੋਲ ਸੀ, ਸੈਨਾ ਸੀਗੀ ਫੈਰੋ ਦੇ ਕੋਲ, ਸਮੇਂ ਦਾ ਰਾਜਾ ਸੀਗਾ ਉਹ, ਔਰ ਇਜ਼ਰਾਈਲੀ ਲੋਕ ਗੁਲਾਮ ਸੀ। ਪਰ ਪਰਮੇਸ਼ਵਰ ਨੇ ਫੈਰੋ ਦੇ ਸਾਰੇ ਜ਼ੋਰ ਨੂੰ ਨਿਕੰਮਿਆ ਕੀਤਾ। ਉਹਦੇ ਕੋਲੇ ਜਾਦੂ ਟੋਣੇ ਕਰਨ ਵਾਲੇ ਵੀ ਬਹੁਤ ਸੀਗੇ, ਉਹਨੇ ਉਹਨਾਂ ਵਾਲਾ ਜ਼ੋਰ ਵੀ ਅਪਣਾ ਕੇ ਦੇਖਿਆ, ਪਰ ਨਾ ਤਾਂ ਉਹਦਾ ਜਾਦੂ ਟੋਣਿਆਂ ਵਾਲਾ ਜ਼ੋਰ ਚੱਲਿਆ, ਨਾ ਹੀ ਉਹ ਆਪਣੇ ਰਾਜ ਤਖਤ ਦੇ ਜ਼ੋਰ ਦੇ ਨਾਲ ਰੋਕ ਸਕਿਆ, ਨਾ ਸੈਨਾ ਦੇ ਜ਼ੋਰ ਦੇ ਨਾਲ ਰੋਕ ਸਕਿਆ। ਸੋ ਕਿਸੇ ਵੀ ਤਰੀਕੇ ਦੇ ਨਾਲ ਉਹ ਇਜ਼ਰਾਈਲੀਆਂ ਨੂੰ ਰੋਕ ਕੇ ਨਾ ਰੱਖ ਸਕਿਆ। ਪਰ ਪਰਮੇਸ਼ਵਰ ਨੇ ਆਪਣਾ ਜ਼ੋਰ ਵਿਖਾਇਆ ਤੇ ਆਪਣੇ ਲੋਕਾਂ ਦੇ ਅੱਗੋਂ ਲਾਲ ਸਮੁੰਦਰ ਦੇ ਵਿੱਚੋਂ ਦੀ ਰਾਹ ਬਣਾ ਦਿੱਤਾ। ਹਾਲੇਲੂਇਆ। ਔਰ ਇੱਦਾਂ ਹੀ ਜਦੋਂ ਸਫ਼ਰ ਦੇ ਦਰਮਿਆਨ ਹੀ ਸੀਗੇ, ਫਿਰ ਰਸਤੇ ਵਿੱਚ ਉਹਨਾਂ ਨੂੰ ਕਈ ਦੇਸ਼ਾਂ ਦੇ ਵਿੱਚੋਂ ਦੀ ਲੰਘਣਾ ਪਿਆ, ਕਈ ਪ੍ਰੋਬਲਮਸ ਦੇ ਸਾਹਮਣੇ ਕਰਨੇ ਪਏ, ਪਰ ਕਿਸੇ ਇੱਕ ਵੀ ਮੁਸੀਬਤ ਨੇ ਇਸਰਾਈਲੀਆਂ ਨੂੰ ਨਹੀਂ ਹਰਾਇਆ। ਪਰ ਪਰਮੇਸ਼ਵਰ ਨੇ ਆਪਣਾ ਬਲ ਦੇ ਕੇ ਆਪਣੇ ਲੋਕਾਂ ਨੂੰ ਹਰੇਕ ਮੁਸੀਬਤ ਨੂੰ ਹਰਾਇਆ। ਉਹਨਾਂ ਦੇ ਅੱਗੋਂ ਜ਼ਰੀਹੋ ਦੀ ਦੀਵਾਰ ਨੂੰ ਵੀ ਗਿਰਾਇਆ। ਭੁੱਖ ਉਹਨਾਂ ਨੂੰ ਨਹੀਂ ਹਰਾ ਸਕੀ, ਪਿਆਸ ਉਹਨਾਂ ਨੂੰ ਨਹੀਂ ਹਰਾ ਸਕੀ, ਪਰਮੇਸ਼ਵਰ ਨੇ ਭੁੱਖ ਪਿਆਸ ਵੀ ਹਰਾ ਦਿੱਤੇ। ਸੋ ਪਰਮੇਸ਼ਵਰ ਨੇ ਹਰੇਕ ਚੀਜ਼ ਵਿੱਚ ਆਪਣੇ ਲੋਕਾਂ ਨੂੰ, ਜਿਹਨੂੰ ਉਹਨਾਂ ਆਪਣੇ ਕਹਿ ਦਿੱਤਾ ਨਾ, ਬਸ ਉਹਨਾਂ ਨੂੰ ਉਹਨੇ ਫਤਿਹ ਦਿੱਤੀ ਹੈ।
ਇਦਾਂ ਦੀ ਇੱਕ ਸਟੋਰੀ ਆ ਜੋ ਆਪਾਂ ਪਵਿੱਤਰ ਬਾਈਬਲ ਦੇ ਵਿੱਚੋਂ ਦੇਖਦੇ ਹਾਂ, ਦੂਜੇ ਰਾਜਿਆਂ ਦੀ ਕਿਤਾਬ, ਉਹਦਾ ਆਪਾਂ ਦੇਖਦੇ ਹਾਂ 6ਵਾਂ ਅਧਿਆਇ ਤੇ ਉਹਦੀ 15 ਨੰਬਰ ਪੰਕਤੀ ਤੋਂ ਦੇਖਦੇ। ਕਹਿੰਦਾ, ਜਦ ਪਰਮੇਸ਼ਵਰ ਦੇ ਜਨ ਦਾ ਟਹਿਲੂਆ ਸਵੇਰੇ ਉੱਠ ਕੇ ਬਾਹਰ ਗਿਆ ਤਾਂ ਵੇਖਿਆ ਭਈ ਇੱਕ ਫੌਜ ਨੇ ਘੋੜਿਆਂ ਤੇ ਰਥਾਂ ਨਾਲ ਸ਼ਹਿਰ ਨੂੰ ਘੇਰਿਆ ਹੋਇਆ ਹੈ। ਤਦ ਉਸ ਦੇ ਟਹਿਲੂਏ ਨੇ ਉਸ ਨੂੰ ਆਖਿਆ, ਹਾਏ ਮੇਰੇ ਸੁਆਮੀ ਜੀ, ਅਸੀਂ ਕੀ ਕਰੀਏ? ਸੋ ਕੀ ਹੋਇਆ? ਪਰਮੇਸ਼ਵਰ ਦਾ ਜਨ ਅਲੀਸ਼ਾ ਤੇ ਉਹਦਾ ਟਹਿਲੂਆ ਇੱਕ ਜਗ੍ਹਾ ਤੇ ਰਹਿੰਦੇ ਆ, ਤੇ ਜਦੋਂ ਸਵੇਰ ਨੂੰ ਵੇਲੇ ਸਿਰ ਉੱਠ ਕੇ ਪਰਮੇਸ਼ਵਰ ਦੇ ਜਨ ਦਾ ਜਿਹੜਾ ਸੇਵਾਦਾਰ ਆ ਉਹ ਬਾਹਰ ਨਿਕਲਿਆ ਤੇ ਉਹਨੇ ਦੇਖਿਆ ਵੀ ਚਾਰ ਚਫੇਰੇ ਜਿਹੜੀ ਸੈਨਾ ਆ, ਫੌਜ ਆ, ਉਹ ਚੜ੍ਹੀ ਹੋਈ ਆ, ਤੇ ਉਹ ਬਹੁਤ ਘਾਬਰ ਗਿਆ। ਝੱਟ ਉਹ ਪਿੱਛੇ ਮੁੜ ਕੇ ਆਇਆ ਆਪਣੇ ਨਬੀ ਦੇ ਕੋਲ ਤੇ ਆ ਕੇ ਘਬਰਾਹਟ ਦੇ ਵਿੱਚ ਕਹਿੰਦਾ, ਹਾਏ ਮੇਰੇ ਸੁਆਮੀ ਜੀ, ਹੁਣ ਕੀ ਕਰੀਏ? ਤਾਂ ਪਰਮੇਸ਼ਵਰ ਦੇ ਜਨ ਨੇ ਉਹਨੂੰ ਕੀ ਕਿਹਾ? ਕਹਿੰਦਾ, ਉਸਨੇ ਆਖਿਆ, ਨਾ ਡਰ, ਕਿਉਂ ਜੋ ਸਾਡੇ ਨਾਲ ਦੇ ਉਹਨਾਂ ਦੇ ਨਾਲ ਦਿਆਂ ਨਾਲੋਂ ਬਾਹਲੇ ਹਨ। ਪਰਮੇਸ਼ਵਰ ਦੇ ਜਨ ਨੇ ਉਹਨੂੰ ਇਦਾਂ ਨਹੀਂ ਪੁੱਛਿਆ ਵੀ ਉਹ ਕਿੰਨੇ ਕੁ ਆ। ਪਰਮੇਸ਼ਵਰ ਦੇ ਜਨ ਨੇ ਉਹਦੀ ਘਬਰਾਹਟ ਵੱਲ ਦੇਖ ਕੇ ਆਪਣੇ ਅੰਦਰ ਘਬਰਾਹਟ ਨਹੀਂ ਪੈਦਾ ਹੋਣ ਦਿੱਤੀ, ਪਰ ਪਰਮੇਸ਼ਵਰ ਦੇ ਜਨ ਨੇ ਕੀ ਕਿਹਾ ਉਹਨੂੰ? ਕਹਿੰਦਾ, ਨਾ ਡਰ, ਜਿਹੜੇ ਆਪਣੇ ਨਾਲ ਆ ਉਹਨਾਂ ਨਾਲੋਂ ਬਾਹਲੇ ਆ। ਕਿਹਨਾਂ ਨਾਲੋਂ? ਜਿਹੜੇ ਹਮਲਾ ਕਰਨ ਵਾਸਤੇ ਆਏ ਆ, ਜਿਹੜੇ ਚੜ੍ਹਾਈ ਕਰਕੇ ਆਏ ਆ। ਤਦ ਅਲੀਸ਼ਾ ਨੇ ਬੇਨਤੀ ਕੀਤੀ ਤੇ ਆਖਿਆ, ਹੇ ਯਹੋਵਾ, ਤੂੰ ਉਹਦੀਆਂ ਅੱਖਾਂ ਖੋਲ ਪਈ ਉਹ ਵੇਖੇ। ਅਤੇ ਯਹੋਵਾ ਨੇ ਉਸ ਜਵਾਨ ਦੀਆਂ ਅੱਖਾਂ ਖੋਲ ਦਿੱਤੀਆਂ ਅਤੇ ਉਹਨੇ ਨਿਗਾਹ ਕਰਕੇ ਵੇਖਿਆ ਭਈ ਅਲੀਸ਼ਾ ਦੇ ਦੁਆਲੇ ਦਾ ਪਹਾੜ ਅਗਨ ਦੇ ਘੋੜਿਆਂ ਤੇ ਰਥਾਂ ਨਾਲ ਭਰਿਆ ਹੋਇਆ ਹੈ। ਜਦੋਂ ਅਸੀਂ ਇਹ ਆਇਤ ਪੜ੍ਹਦੇ ਹਾਂ, ਇਦਾਂ ਲੱਗਦਾ ਆ ਵੀ ਜਿਹੜਾ ਉਹ ਸੇਵਾਦਾਰ ਆ ਉਹ ਹਟਿਆ ਨਹੀਂ ਹੋਣਾ ਰੌਲਾ ਪਾਉਣੋਂ, ਉਹ ਜ਼ਰੂਰ ਘਬਰਾਹਟ ਵਾਲੀਆਂ ਗੱਲਾਂ ਕਰੀ ਜਾਂਦਾ ਹੋਣਾ ਬਾਰ-ਬਾਰ, ਨਹੀਂ ਤੁਸੀਂ ਇੱਕ ਵਾਰੀ ਉੱਠ ਕੇ ਵੇਖੋ ਤਾਂ ਸਹੀ ਉਹ ਕਿੰਨੇ ਸਾਰੇ ਆ, ਇੱਕ ਵਾਰੀ ਉੱਠੋ ਤਾਂ ਸਹੀ, ਇੱਕ ਵਾਰੀ ਬਾਹਰ ਆਣ ਕੇ ਦੇਖੋ ਤਾਂ ਸਹੀ।
ਪਰ ਖੁਦਾ ਦੇ ਜਨ ਨੇ ਕੀ ਕੀਤਾ? ਉਹਨੇ ਪਰਮੇਸ਼ਵਰ ਦੇ ਅੱਗੇ ਅਰਦਾਸ ਕੀਤੀ। ਉਹਨੇ ਪਰਮੇਸ਼ਵਰ ਨੂੰ ਕਿਹਾ, ਹੇ ਪਰਮੇਸ਼ਵਰ, ਤੂੰ ਮੇਰੇ ਸੇਵਾਦਾਰ ਦੀਆਂ ਅੱਖਾਂ ਨੂੰ ਖੋਲ ਕਿ ਇਹ ਦੇਖ ਸਕੇ ਕਿ ਇਸ ਚੀਜ਼ ਨੂੰ, ਉਸ ਮਦਦ ਨੂੰ ਜੋ ਤੂੰ ਮੇਰੇ ਲਈ ਭੇਜੀ ਆ। ਪਰਮੇਸ਼ਵਰ ਦੇ ਜਨ ਦੀਆਂ ਅੱਖਾਂ ਪਹਿਲਾਂ ਹੀ ਖੁੱਲੀਆਂ ਹੋਈਆਂ ਆ, ਇਸ ਲਈ ਉਹਨੇ ਪਹਿਲਾਂ ਹੀ ਕਹਿ ਦਿੱਤਾ ਉਹਨੂੰ, ਕਹਿੰਦਾ ਡਰ ਨਾ, ਜਿਹੜੇ ਸਾਡੇ ਵੱਲ ਆ, ਜਿਹੜੇ ਸਾਡੇ ਨਾਲ ਆ, ਉਹ ਬਹੁਤੇ ਆ ਕਿਹਨਾਂ ਨਾਲੋਂ ਜਿਹੜੇ ਚੜ੍ਹਾਈ ਕਰਕੇ ਆਏ ਆ। ਪਰ ਉਹ ਫਿਰ ਵੀ ਖੌਰੂ ਪਾਉਣੋਂ ਹਟਿਆ ਨਹੀਂ। ਫਿਰ ਖੁਦਾ ਦੇ ਜਨ ਨੇ ਕਿਹਾ ਕਿ ਖੁਦਾ, ਇਹਦੀਆਂ ਵੀ ਅੱਖਾਂ ਖੋਲ ਦੇ। ਤੇ ਜਦੋਂ ਅਰਦਾਸ ਕੀਤੀ ਪਰਮੇਸ਼ਵਰ ਦੇ ਬੰਦੇ ਨੇ, ਤੇ ਸੇਵਾਦਾਰ ਦੀਆਂ ਅੱਖਾਂ ਖੁੱਲ ਗਈਆਂ ਤੇ ਦੇਖ ਕੇ ਹੈਰਾਨ ਹੋਇਆ ਕਿ ਪੂਰਾ ਪਹਾੜ ਜਿਹੜਾ ਆ ਉਹ ਇੱਕ ਆਤਮਿਕ ਸੈਨਾ ਦੇ ਨਾਲ ਭਰਿਆ ਹੋਇਆ ਆ, ਔਰ ਉਹ ਕੋਈ ਸਧਾਰਨ ਸੈਨਾ ਨਹੀਂ ਆ। ਲਿਖਿਆ, ਅਲੀਸ਼ਾ ਦੇ ਦੁਆਲੇ ਦਾ ਪਹਾੜ ਅਗਨ ਦੇ ਘੋੜਿਆਂ ਤੇ ਰਥਾਂ ਨਾਲ ਭਰਿਆ ਹੋਇਆ ਹੈ। ਅਗਨ ਘੋੜੇ ਤੇ ਅਗਨ ਰਥ ਸਧਾਰਨ ਨਹੀਂ। ਸੋ ਇੱਥੇ ਮੈਂ ਠਹਿਰਾਵ ਦੇ ਕੇ ਇੱਕ ਗੱਲ ਕਰਨਾ ਚਾਹੁੰਦੀ। ਕੁਝ ਲੋਕੀ ਬਹੁਤ ਸਾਰੇ ਤਰ੍ਹਾਂ ਦੇ ਸਵਾਲ ਉਹਨਾਂ ਦੇ ਆਪਣੇ ਮਨ 'ਚ ਉੱਠਦੇ, ਫਿਰ ਉਹ ਉਹਨਾਂ ਸਵਾਲਾਂ ਨੂੰ ਸੋਸ਼ਲ ਮੀਡੀਆ ਦੇ ਰਾਹੀਂ ਬਹੁਤ ਸਾਰੇ ਦੂਜਿਆਂ ਦੇ ਮਨਾਂ ਵਿੱਚ ਪਾਉਣ ਦੀ ਕੋਸ਼ਿਸ਼ ਕਰਦੇ ਆ। ਔਰ ਉਹ ਸਵਾਲ ਇਹ ਆ ਕਿ ਇਹ ਜੀ ਨਵਾਂ ਕੰਮ ਹੋ ਗਿਆ ਕਿ ਬਹੁਤ ਸਾਰੇ ਜਿਹੜੇ ਨਿਊ ਕਮਰ ਪਾਸਟਰਸ ਆ, ਇਹ ਫਾਇਰ ਪ੍ਰੇਅਰ ਕਰਦੇ ਆ। ਦੱਸੋ ਜੀ, ਫਾਇਰ ਪ੍ਰੇਅਰ ਦਾ ਕੀ ਮਤਲਬ ਆ? ਇੱਥੇ ਤੁਸੀਂ ਦੇਖੋ, ਇਹ ਅਗਨ ਘੋੜੇ, ਅਗਨ ਰਥ ਕਿੱਥੋਂ ਆਏ? ਸਵਰਗ ਦੇ ਵਿੱਚੋਂ ਆਏ। ਔਰ ਖੁਦਾ ਦੇ ਜਨ ਨੇ ਪ੍ਰਾਰਥਨਾ ਕੀਤੀ ਕਿ ਪਰਮੇਸ਼ਵਰ, ਮੇਰੇ ਸੇਵਾਦਾਰ ਦੀਆਂ ਅੱਖਾਂ ਨੂੰ ਖੋਲ ਕੇ ਇਹ ਦੇਖ ਸਕੇ। ਜਦੋਂ ਪਰਮੇਸ਼ਵਰ ਨੇ ਉਹਦੀਆਂ ਅੱਖਾਂ ਨੂੰ ਖੋਲ੍ਹਿਆ ਤੇ ਉਹਨੇ ਦੇਖਿਆ ਕਿ ਪੂਰਾ ਪਹਾੜ ਜਿਹੜਾ ਆ ਉਹ ਅਗਨ ਘੋੜਿਆਂ ਤੇ ਅਗਨ ਰਥਾਂ ਦੇ ਨਾਲ ਜਿਹੜਾ ਆ ਉਹ ਭਰਿਆ ਹੋਇਆ ਆ। ਸੋ ਸਵਰਗ ਤੋਂ ਅੱਗ ਆਉਂਦੀ ਆ। ਅਰ ਇਹ ਅਗਨ ਘੋੜੇ, ਅਗਨ ਰਥ ਕੀ ਕਰਨ ਵਾਸਤੇ ਆਏ? ਵੀ ਉੱਥੇ ਹਨੇਰਾ ਸੀ, ਚਾਨਣ ਕਰਨ ਨੂੰ ਆਏ ਸੀ। ਪਰ ਉਸ ਪੂਰੀ ਸੈਨਾ ਨੂੰ ਖਤਮ ਕਰਨ ਵਾਸਤੇ ਕਹਿ ਦੋ ਜਾਂ ਆਪਣੇ ਜਨ ਨੂੰ ਪ੍ਰੋਟੈਕਟ ਕਰਨ ਵਾਸਤੇ, ਪਰਮੇਸ਼ਵਰ ਦੇ ਬੰਦੇ ਨੂੰ ਬਚਾਉਣ ਵਾਸਤੇ ਆਏ ਸੀਗੇ।
ਵੈਰੀ ਦੀ ਸ਼ਕਤੀ ਨੂੰ ਖਤਮ ਕਰਨ ਦੇ ਲਈ ਆਏ ਸੀ, ਇੰਟਰਟੇਨਮੈਂਟ ਕਰਨ ਦੇ ਲਈ ਨਹੀਂ ਆਏ ਸੀ। ਔਰ ਵਚਨ ਦੇ ਵਿੱਚ ਲਿਖਿਆ, ਮੰਗੋ ਤੇ ਤੁਹਾਨੂੰ ਦਿੱਤਾ ਜਾਏਗਾ। ਸੋ ਅਗਰ ਅਸੀਂ ਪ੍ਰਾਰਥਨਾ ਕਰਕੇ ਜਾਦੂ ਟੋਣੇ ਦੀਆਂ ਚੀਜ਼ਾਂ ਦੇ ਉੱਤੇ ਕਹਿੰਦੇ ਆ ਕਿ ਸਵਰਗ ਦੇ ਵਿੱਚੋਂ ਅੱਗ ਆਏ, ਸਵਰਗ ਦੇ ਵਿੱਚੋਂ ਅੱਗ ਆਏ, ਤਾਂ ਉਹਨਾਂ ਨੂੰ ਨਹੀਂ ਦਿਸਦੀ। ਆਵਾਜ਼ ਸੁਣਦੀ, ਉਹ ਵੀ ਆਵਾਜ਼ ਜਿਹੜੀ ਇੱਕ ਇਨਸਾਨ ਦੀ ਆ, that's it. ਇਸ ਤੋਂ ਜ਼ਿਆਦਾ ਨਾ ਉਹਨਾਂ ਨੂੰ ਕੁਝ ਸੁਣਦਾ, ਨਾ ਉਹਨਾਂ ਨੂੰ ਕੁਝ ਦਿਖਾਈ ਦਿੰਦਾ। ਪਰ ਜਦੋਂ ਪਰਮੇਸ਼ਵਰ ਕਿਸੇ ਦੀਆਂ ਆਤਮਿਕ ਅੱਖਾਂ ਨੂੰ ਖੋਲ ਦਿੰਦਾ ਆ, ਤਦ ਹੀ ਉਹ ਆਤਮਿਕ ਚੀਜ਼ਾਂ ਨੂੰ ਦੇਖ ਸਕਦਾ, ਪਰਮੇਸ਼ਵਰ ਦੀਆਂ ਭੇਜੀਆਂ ਹੋਈਆਂ ਸਵਰਗੀ ਚੀਜ਼ਾਂ ਨੂੰ ਦੇਖ ਸਕਦਾ ਆ। ਸੋ ਤੁਸੀਂ ਕਦੀ ਇਸ ਚੀਜ਼ ਦੇ ਉੱਤੇ ਭਰਮ ਨਹੀਂ ਕਰਨਾ ਕਿ ਫਾਇਰ ਪ੍ਰੇਅਰ ਜਿਹੜੀ ਆ ਉਹ ਸ਼ਾਇਦ ਐਵੇਂ ਹੀ ਆ। ਤੁਸੀਂ ਜਾਣਦੇ ਨਹੀਂ, ਉਹ ਬਹੁਤ ਪਾਵਰਫੁਲ ਆ। ਜਦੋਂ ਫਾਇਰ ਪ੍ਰੇਅਰ ਕੀਤੀ ਜਾਂਦੀ ਆ, ਤੁਸੀਂ ਇੱਕ ਜੋਸ਼ ਨਾਲ ਭਰਦੇ ਆ। ਜੋਸ਼ ਨਾਲ ਭਰ ਕੇ ਜਦੋਂ ਤੁਸੀਂ ਫਾਇਰ, ਸਪਿਰਚੁਅਲ ਫਾਇਰ ਲੈ ਕੇ, ਹੈਵਨਲੀ ਫਾਇਰ ਲੈ ਕੇ ਤੁਸੀਂ ਉਹਨੂੰ ਥਰੋ ਕਰਦੇ ਆ, ਉਹਨੂੰ ਸਿੱਟਦੇ ਆ ਵੈਰੀ ਦੀਆਂ ਚੀਜ਼ਾਂ ਉੱਤੇ, ਤੇ ਉਹ ਆਤਮਿਕ ਚੀਜ਼ਾਂ ਨੂੰ ਆਤਮਿਕ ਅੱਗ ਹੀ ਖਤਮ ਕਰ ਸਕਦੀ ਆ। ਕੀ ਤੁਸੀਂ ਦੁਨਿਆਵੀ ਅੱਗ ਦੇ ਨਾਲ ਜਾਦੂ ਟੋਣੇ ਦੀ ਸ਼ਕਤੀ ਨੂੰ ਖਤਮ ਕਰ ਸਕਦੇ ਹੋ? ਕੀ ਤੁਸੀਂ ਦੁਨਿਆਵੀ ਅੱਗ ਦੇ ਨਾਲ ਸਮੱਸਿਆ ਨੂੰ ਖਤਮ ਕਰ ਸਕਦੇ ਆ? ਨਹੀਂ। ਦੁਨਿਆਵੀ ਅੱਗ ਕੀ ਸਾੜੇਗੀ? ਉਹ ਦੁਨੀਆ ਦੇ ਵਿੱਚ ਜਿਹੜੀਆਂ ਕੋਈ ਵੀ ਐਲੀਮੈਂਟਸ ਜਿਹੜੇ ਤੁਹਾਨੂੰ ਦਿਖਦੇ ਆ, ਉਹਨਾਂ ਨੂੰ ਸਾੜ ਸਕਦੀ ਆ। ਪਰ ਆਤਮਿਕ ਚੀਜ਼ਾਂ ਨੂੰ ਬਰਨ ਕਰਨ ਦੇ ਲਈ ਆਤਮਿਕ ਅੱਗ ਹੀ ਕੰਮ ਆਉਂਦੀ ਆ। ਸੋ ਜਿੱਥੇ ਵੀ ਤੁਹਾਨੂੰ ਲੱਗਦਾ ਆ ਕਿ ਇਹ ਆਤਮਿਕ ਸ਼ਕਤੀ ਆ ਜਿਹਨੂੰ ਖਤਮ ਕਰਨਾ ਆ, ਦੇਖੋ, ਤੁਸੀਂ ਦੁਸ਼ਟ ਆਤਮਿਆਂ ਨੂੰ ਖਤਮ ਨਹੀਂ ਕਰ ਸਕਦੇ, ਤੁਸੀਂ ਦੁਸ਼ਟ ਆਤਮਿਆਂ ਨੂੰ ਕੱਢ ਸਕਦੇ ਆ। ਤੁਹਾਨੂੰ ਪਤਾ ਹੋਣਾ ਚਾਹੀਦਾ ਇਸ ਗੱਲ ਦਾ। ਅਗਰ ਤੁਸੀਂ ਸੋਚਦੇ ਹੋ ਕਿ ਤੁਸੀਂ ਕਹੋਗੇ ਕਿ ਦੁਸ਼ਟ ਆਤਮਾ ਜਲੇ, ਤਾਂ ਇਹ ਪ੍ਰਾਰਥਨਾ ਰੋਂਗ ਹੈ। ਤੁਸੀਂ ਦੁਸ਼ਟ ਆਤਮਾ ਨੂੰ ਹੁਕਮ ਦੇ ਸਕਦੇ ਆ ਕਿ ਯਿਸੂ ਦੇ ਨਾਮ ਦੇ ਵਿੱਚ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਤੂੰ ਨਿਕਲ ਜਾ। ਉਹਨੂੰ ਨਿਕਲਣਾ ਪਊਗਾ।
ਪਰ ਉਹਦੀ ਸ਼ਕਤੀ ਨੂੰ, ਜਾਦੂ ਟੋਣੇ ਵਰਗੇ ਕੰਮ ਨੂੰ, ਉਹਦੀ ਪਾਵਰ ਨੂੰ ਤੁਸੀਂ ਪ੍ਰਾਰਥਨਾ ਕਰਕੇ ਹੈਵਨਲੀ ਫਾਇਰ ਮੰਗ ਸਕਦੇ ਆ ਪਰਮੇਸ਼ਵਰ ਤੋਂ ਕਿ ਹੇ ਪਿਤਾ, ਸਵਰਗੀ ਅੱਗ ਨੂੰ ਭੇਜੋ ਔਰ ਮੈਂ ਉਸ ਅੱਗ ਨੂੰ ਇਸ ਜਾਦੂ ਟੋਣੇ ਦੀ ਸ਼ਕਤੀ ਉੱਤੇ ਪਾਉਂਦਾ ਆ ਤੇ ਇਹ ਨਾਸ਼ ਹੁੰਦੀ ਆ। ਔਰ ਜਦੋਂ ਤੁਸੀਂ ਪੂਰੇ ਰੋਬ ਨਾਲ, ਪੂਰੇ ਜ਼ੋਰ ਨਾਲ, ਪੂਰੇ ਇਖਤਿਆਰ ਦੇ ਨਾਲ, ਪੂਰੇ ਈਮਾਨ ਨਾਲ, ਪੂਰੀ ਨਿਹਚਾ ਦੇ ਨਾਲ ਤੁਸੀਂ ਫਾਇਰ ਪ੍ਰੇਅਰ ਕਰਦੇ ਆ, ਤੁਸੀਂ ਇਹੋ ਜਿਹੇ ਉੱਤਰ ਆਪਣੀ ਲਾਈਫ ਦੇ ਵਿੱਚ ਪ੍ਰੇਅਰਸ ਦੇ ਦੇਖਦੇ ਆ ਜਿਹੜੇ ਸਾਲੋਂ ਸਾਲ ਤੁਹਾਡੀ ਠੰਡੇ ਬੈਠ ਕੇ ਪ੍ਰਾਰਥਨਾ ਕਰਨ ਦੇ ਨਾਲ ਨਹੀਂ ਮਿਲੇ ਸੀ, ਪਰ ਉਹ ਸਿਰਫ ਤੁਹਾਨੂੰ ਫਾਇਰ ਪ੍ਰੇਅਰ ਦੇ ਨਾਲ ਹੀ ਮਿਲਦੇ ਆ। Praise God. ਸੋ ਇੱਥੇ ਆਪਾਂ ਦੇਖਿਆ ਕਿ ਅਗਨ ਰਥ ਕਿੱਥੋਂ ਆਏ ਆ? ਇਹ ਸਵਰਗ ਚੋਂ ਆਏ ਆ। ਅਗਨ ਘੋੜੇ, ਇਟ ਮੀਨ ਕਿ ਸਵਰਗ ਦੇ ਵਿੱਚ ਘੋੜੇ ਵੀ ਆ, ਇਟ ਮੀਨ ਕਿ ਸਵਰਗ ਦੇ ਵਿੱਚ ਰਥ ਵੀ ਆ, ਰਾਈਟ? ਤਾਂ ਉੱਥੇ ਰਾਈਡਸ ਹੈਗੀਆਂ ਆ। Praise God. ਸੋ ਜਦੋਂ ਪਰਮੇਸ਼ਵਰ ਦੇ ਜਨ ਨੇ ਪ੍ਰਾਰਥਨਾ ਕੀਤੀ, ਤਦ ਉਸ ਸੇਵਾਦਾਰ ਦੀਆਂ ਅੱਖਾਂ ਖੁੱਲੀਆਂ ਤੇ ਉਹਨੇ ਦੇਖਿਆ ਕਿ ਇੱਕ ਬਹੁਤ ਵੱਡੀ ਸਵਰਗੀ ਸੈਨਾ ਜਿਹੜੀ ਆ ਉਹ ਸਾਡੀ ਮਦਦ ਵਾਸਤੇ ਹਾਜ਼ਰ ਆ। ਜਦ ਉਹ ਅਲੀਸ਼ਾ ਦੇ ਵੱਲ ਆਉਣ ਲੱਗੇ ਤਾਂ ਅਲੀਸ਼ਾ ਨੇ ਯਹੋਵਾ ਦੇ ਅੱਗੇ ਬੇਨਤੀ ਕੀਤੀ ਤੇ ਆਖਿਆ ਕਿ ਇਸ ਕੌਮ ਨੂੰ ਇੱਕਦਮ ਅੰਨੀ ਕਰ ਦੇ, ਅਤੇ ਉਸ ਨੇ ਅਲੀਸ਼ਾ ਦੇ ਆਖੇ ਅਨੁਸਾਰ ਉਹਨਾਂ ਨੂੰ ਇੱਕਦਮ ਅੰਨਿਆ ਕਰ ਦਿੱਤਾ। hallelujah. ਸੋ ਜਦੋਂ ਉਹ ਫੌਜ ਜਿਹੜੀ ਅਲੀਸ਼ਾ ਦੇ ਉੱਤੇ ਚੜ੍ਹਾਈ ਕਰਨ ਵਾਸਤੇ ਆਈ ਸੀ, ਅਲੀਸ਼ਾ ਵੱਲ ਨੂੰ ਆਉਣ ਲੱਗੀ ਹਮਲਾ ਕਰਨ ਵਾਸਤੇ, ਤਦ ਅਲੀਸ਼ਾ ਨੇ ਫਿਰ ਤੋਂ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕੀਤੀ ਕਿ ਇਸ ਕੌਮ ਨੂੰ ਇੱਕਦਮ ਅੰਨਿਆ ਕਰ ਦੇ। ਕਿਵੇਂ ਅੰਨਿਆ ਕਰ ਦੇ? ਟੋਟਲੀ ਬਲਾਈਂਡ, ਇੱਕਦਮ ਅੰਨਿਆ ਕਰ ਦੇ। ਤੇ ਵਚਨ ਦੇ ਵਿੱਚ ਲਿਖਿਆ, ਤਦ ਪਰਮੇਸ਼ਵਰ ਨੇ ਅਤੇ ਉਸਨੇ ਅਲੀਸ਼ਾ ਦੇ ਆਖੇ ਅਨੁਸਾਰ ਉਹਨਾਂ ਨੂੰ ਇੱਕਦਮ ਅੰਨਿਆ ਕਰ ਦਿੱਤਾ। ਤਾਂ ਪਰਮੇਸ਼ਵਰ ਨੇ ਵੀ ਅੱਧਾ ਅੰਨਿਆ ਨਹੀਂ ਕੀਤਾ, ਇੱਕਦਮ ਟੋਟਲ ਬਲਾਈਂਡ ਕਰ ਦਿੱਤਾ ਉਹਨਾਂ ਨੂੰ। ਸੋ ਜੇ ਤੁਹਾਡਾ ਰਿਸ਼ਤਾ ਪਰਮੇਸ਼ਵਰ ਦੇ ਨਾਲ ਮਜ਼ਬੂਤ ਆ, ਤੁਸੀਂ ਖੁਦਾ ਦੇ ਅੱਗੇ ਇਹ ਪ੍ਰਾਰਥਨਾ ਕਰਦੇ ਹੋ ਕਿ ਪ੍ਰਭੂ ਮੇਰੇ ਵੈਰੀ ਅੰਨੇ ਹੋ ਜਾਣ, ਇੱਕਦਮ ਅੰਨੇ ਹੋ ਜਾਣ, ਤੇ ਤੁਸੀਂ ਦੇਖੋਗੇ ਕਿ ਤੁਹਾਡੇ ਵੈਰੀ ਇੱਕਦਮ ਅੰਨੇ ਹੋ ਜਾਣਗੇ। ਉਹ ਤੁਹਾਨੂੰ ਦੇਖ ਨਹੀਂ ਸਕਣਗੇ, ਤੁਹਾਨੂੰ ਪਹਿਚਾਣ ਵੀ ਨਹੀਂ ਸਕਣਗੇ, ਤੁਹਾਡੇ ਲਾਗੋਂ ਦੀ ਲੰਘ ਜਾਣਗੇ। ਮੈਂ ਅੱਜ ਹੀ ਮਾਰਨਿੰਗ ਦੇ ਵਿੱਚ ਇੱਕ ਟੈਸਟੀਮਨੀ ਪੜ੍ਹ ਰਹੀ ਸੀਗੀ।
ਇੱਕ ਦੇਸ਼ ਜਿੱਥੇ ਪਰਮੇਸ਼ਵਰ ਦਾ ਜਿਹੜਾ ਵਚਨ ਆ ਓਪਨ ਦੇ ਵਿੱਚ ਸੁਣਾਉਣਾ, ਪ੍ਰਚਾਰ ਕਰਨਾ ਬਿਲਕੁਲ ਮਨਾ ਆ। ਚਾਈਨਾ ਦੇ ਵਿੱਚ ਉਹਦੇ ਬਹੁਤ ਸਾਰੇ ਹਿੱਸੇ ਆ ਜਿੱਥੇ ਬਿਲਕੁਲ ਵੀ ਪ੍ਰਚਾਰ ਨਹੀਂ ਕੀਤਾ ਜਾ ਸਕਦਾ, ਤੇ ਉੱਥੇ ਓਪਨ ਵਿੱਚ ਤੁਸੀਂ ਇੱਦਾਂ ਬਾਈਬਲ ਕਿਸੇ ਨੂੰ ਨਹੀਂ ਦੇ ਸਕਦੇ, ਮਨਾ ਆ। ਤੇ ਇੱਕ ਲੜਕੀ, ਉਹਦੀ ਗੱਡੀ ਦੇ ਵਿੱਚ ਬਹੁਤ ਸਾਰੀਆਂ ਪੇਟੀਆਂ ਸੀਗੀਆਂ ਪਵਿੱਤਰ ਬਾਈਬਲ ਦੀਆਂ। ਉੱਥੇ ਲੋਕੀ ਅੰਡਰਗਰਾਉਂਡ ਪਰਮੇਸ਼ਵਰ ਨੂੰ ਮੰਨਦੇ ਆ, ਛੁਪ ਛੁਪ ਕੇ ਹਿਡਨ ਚਰਚਿਸ ਆ, ਲੁਕੀਆਂ ਹੋਈਆਂ ਕਲੀਸਿਆਵਾਂ। ਇੰਨੀ ਭੁੱਖ ਪਿਆਸ ਆ ਉੱਥੇ ਕਿ ਇੰਡੀਆ ਦੇ ਨਾਲੋਂ ਜ਼ਿਆਦਾ ਲੋਕੀ ਪਰਮੇਸ਼ਵਰ ਨੂੰ ਉੱਥੇ ਮੰਨ ਰਹੇ ਆ ਗੁਪਤ ਵਿੱਚ। ਰਾਤਾਂ ਨੂੰ ਲੋਕਾਂ ਦੇ ਘਰਾਂ ਦੇ ਵਿੱਚ, ਇੱਕ ਦੂਜੇ ਦੇ ਘਰਾਂ ਵਿੱਚ ਸੈੱਲ ਗਰੁੱਪ ਪ੍ਰੇਅਰ ਮੀਟਿੰਗਸ ਹੁੰਦੀਆਂ, ਤੇ ਇੱਥੇ ਸਾਰੀ ਖੁੱਲੀ ਛੁੱਟੀ ਆ ਤੇ ਠੰਡ ਨੇ ਹੀ ਲੋਕਾਂ ਨੂੰ ਹਰਾਇਆ ਪਿਆ, ਹੋਰ ਤੇ ਕੀ ਕਰਨਾ। ਮਤਲਬ ਕੋਈ ਹੋਰ ਮਸਲਾ ਨਹੀਂ ਆ, ਇਹੋ ਜਿਹੀ ਠੰਡ ਲੱਗਦੀ ਆ, ਚਲੋ ਜੀ ਪ੍ਰਾਰਥਨਾ ਨਹੀਂ ਹੁੰਦੀ, ਠੰਡ ਲੱਗਦੀ ਆ, ਚਰਚ ਨਹੀਂ ਆ ਹੁੰਦਾ, ਠੰਡ ਲੱਗਦੀ ਆ। ਕਮਾਲ ਵਾਲੀ ਗੱਲ ਆ। ਤੁਸੀਂ ਉਹਨਾਂ ਲੋਕਾਂ ਦੇ ਅੰਦਰਲੀ ਅੱਗ ਦੇਖੋ। ਇੱਕ ਵੱਡੀ ਸਜ਼ਾ ਦਾ ਐਲਾਨ ਆ, ਪਰ ਫਿਰ ਵੀ ਉਹ ਲੋਕੀ ਪਰਮੇਸ਼ਵਰ ਦੇ ਨਾਲ ਜੁੜੇ ਹੋਏ ਆ। ਖਤਰਾ ਆ, ਫਿਰ ਵੀ ਉਹ ਸਤਸੰਗ ਕਰਦੇ ਆ। ਤਾਂ ਉਹ ਲੜਕੀ ਨੇ ਦੱਸਿਆ ਕਿ ਉਹਦੀ ਗੱਡੀ ਵਿੱਚ ਬਹੁਤ ਸਾਰੀਆਂ ਬਾਈਬਲ ਸੀਗੀਆਂ ਔਰ ਉਹ ਲੈ ਕੇ ਜਾ ਰਹੀ ਸੀਗੀ ਇੱਕ ਗਰੁੱਪ ਦੇ ਵਾਸਤੇ, ਤੇ ਰਾਹ ਦੇ ਵਿੱਚ ਕਹਿੰਦੀ ਮੈਨੂੰ ਰੋਕਿਆ ਗਿਆ ਔਰ ਕਹਿੰਦੀ ਮੇਰਾ ਦਿਲ ਬਹੁਤ ਘਾਬਰ ਰਿਹਾ ਸੀ, ਪਰ ਕਹਿੰਦੀ ਮੈਂ ਪ੍ਰਾਰਥਨਾ ਕੀਤੀ ਕਿ ਹੇ ਪਰਮੇਸ਼ਵਰ, ਜਿਵੇਂ ਤੂੰ ਅਲੀਸ਼ਾ ਦੇ ਨਾਲ ਵਫਾਦਾਰ ਪਰਮੇਸ਼ਰ ਆ, ਅੱਜ ਮੈਂ ਵੀ ਤੇਰੀ ਵਫਾਦਾਰੀ ਦਾ ਸਬੂਤ ਮੰਗਦੀ ਆ ਕਿ ਅੱਜ ਮੇਰੇ ਵੈਰੀਆਂ ਨੂੰ ਵੀ ਅੰਨਿਆ ਕਰ, ਇੱਕਦਮ ਅੰਨਿਆ ਕਰ। ਕਹਿੰਦੀ ਮੇਰੀ ਗੱਡੀ ਦੀ ਚੈਕਿੰਗ ਹੋਈ ਪਰ ਡੱਬੇ ਨਹੀਂ ਖੋਲੇ ਔਰ ਉਹਨਾਂ ਨੇ ਮੈਨੂੰ ਲੰਘਾ ਦਿੱਤਾ। ਪ੍ਰੇਜ਼ ਗॉड। ਜ਼ਬਰਦਸਤ ਆ ਇਹ। ਅਦਰਵਾਈਜ਼ ਉਹਨੂੰ ਫੜ ਕੇ ਉਹਨਾਂ ਨੇ ਜੇਲ੍ਹ ਵਿੱਚ ਪਾ ਦੇਣਾ ਸੀ, ਔਰ ਜਿਹਨੂੰ ਇਦਾਂ ਦੇ ਜ਼ੁਲਮ 'ਚ ਉਹ ਪਾਉਂਦੇ ਉਹਨੂੰ ਛੱਡਦੇ ਨਹੀਂ ਉੱਥੇ, ਬਹੁਤ ਤਸ਼ੱਦਦ ਕਰਦੇ ਆ ਉੱਥੇ। ਸੋ ਮਾਰਨਿੰਗ 'ਚ ਹੀ ਮੈਂ ਇਹ ਟੈਸਟੀਮਨੀ ਸੁਣੀ, ਔਰ ਜਦੋਂ ਉਹਨੇ ਕਿਹਾ ਕਿ ਜਿਵੇਂ ਅਲੀਸ਼ਾ ਦੇ ਵੈਰੀਆਂ ਨੂੰ ਤੂੰ ਅੰਨਿਆ ਕੀਤਾ, ਮੇਰੇ ਵੈਰੀਆਂ ਨੂੰ ਵੀ ਤੂੰ ਅੰਨਿਆ ਕਰ, ਤਾਂ ਮੈਂ ਕਿਹਾ ਅੱਜ ਮੈਂ ਇਹੀ ਵਚਨ ਲੈ ਕੇ ਕਲੀਸਿਆ ਵਿੱਚ ਜਾਊਂਗੀ। ਪਰਮੇਸ਼ਵਰ ਨੇ ਅੱਜ ਮੈਨੂੰ ਵਚਨ ਦਿੱਤਾ ਆ ਕਿ ਮੈਂ ਤੁਹਾਡੇ ਨਾਲ ਵੀ ਵਫਾਦਾਰ ਆ, ਜਿਵੇਂ ਮੈਂ ਅਲੀਸ਼ਾ ਦੇ ਵੈਰੀਆਂ ਨੂੰ ਅੰਨਿਆ ਕੀਤਾ, ਮੈਂ ਤੁਹਾਡੇ ਵੈਰੀਆਂ ਨੂੰ ਵੀ ਅੰਨਿਆ ਕਰੂੰਗਾ। Hallelujah.
ਭਾਵੇਂ ਉਹ ਆਤਮਿਕ ਦੁਨੀਆ ਦੇ ਵਿੱਚ ਵੈਰੀ ਆ ਕੋਈ ਤੁਹਾਡਾ, ਜਾਂ ਇਸ ਫਿਜ਼ੀਕਲ ਰੈਲਮ ਦੇ ਅੰਦਰ, ਇਸ ਸੰਸਾਰ ਦੇ ਅੰਦਰ ਕੋਈ ਤੁਹਾਡਾ ਵੈਰੀ ਆ, ਪਰ ਤੁਸੀਂ ਪ੍ਰਾਰਥਨਾ ਕਰੋ ਪਰਮੇਸ਼ਵਰ ਦੇ ਅੱਗੇ। ਇੱਥੇ ਅਲੀਸ਼ਾ ਨੇ ਇਹ ਨਹੀਂ ਕਿਹਾ ਕਿ ਇਹ ਘੋੜ ਚੜਿਆਂ ਦੀ ਸੈਨਾ ਇਹਨਾਂ ਨੂੰ ਮਾਰ ਦਵੇ, ਲਿਖਿਆ ਬਸ ਇਹਨਾਂ ਨੂੰ ਬਲਾਈਂਡ ਕਰ ਦੇ। ਉਹਨੇ ਬਲਾਈਂਡ ਕੀਤਾ ਤੇ ਫਿਰ ਜਦੋਂ ਤੁਸੀਂ ਅੱਗੇ ਜਾ ਕੇ ਦੇਖੋਗੇ ਤੇ ਅਲੀਸ਼ਾ ਉਹਨਾਂ ਦੇ ਕੋਲ ਗਿਆ ਤੇ ਉਹਨਾਂ ਨੂੰ ਕਿਹਾ ਵੀ ਹਾਂਜੀ ਦੱਸੋ ਤੁਹਾਨੂੰ ਕੀ ਚਾਹੀਦਾ, ਤੇ ਉਹਨਾਂ ਨੇ ਦੱਸਿਆ ਵੀ ਅਸੀਂ ਜਾਣਾ ਕਿਤੇ, ਤੇ ਉਹਨੇ ਉਹਨਾਂ ਨੂੰ ਹੋਰ ਰਾਹ ਪਾ ਦਿੱਤਾ ਤੇ ਦੂਜੇ ਥਾਂ ਪਹੁੰਚਾ ਕੇ ਤੇ ਫਿਰ ਖੁਦਾ ਅੱਗੇ ਅਰਦਾਸ ਵੀ ਕਰ ਦਿੱਤੀ, ਕਹਿੰਦਾ ਹੇ ਖੁਦਾ ਹੁਣ ਇਹਨਾਂ ਦੀਆਂ ਅੱਖਾਂ ਖੋਲ ਦੇ। ਤੇ ਉਹ ਉਹਦੇ ਪਿੱਛੇ ਪਿੱਛੇ ਚਲੇ ਗਏ ਤੇ ਜਦੋਂ ਉਹਨਾਂ ਦੀਆਂ ਅੱਖਾਂ ਖੁੱਲੀਆਂ ਤੇ ਉਹਨਾਂ ਨੇ ਉੱਥੇ ਜਾ ਕੇ ਦੇਖਿਆ ਤੇ ਉਹ ਸਾਮਰੀਆ ਦੇ ਵਿੱਚ ਪਹੁੰਚੇ ਹੋਏ। ਸੋ ਪਰਮੇਸ਼ਵਰ ਇਦਾਂ ਹੀ ਤੁਹਾਡੇ ਨਾਲ ਕਰਨ ਦੇ ਲਈ ਅੱਜ ਵੀ ਅਵੇਲੇਬਲ ਆ। ਜ਼ਰੂਰੀ ਨਹੀਂ ਆ ਕਿ ਇਹੀ ਕਹਿਣਾ ਕਿ ਜਿਹੜੇ ਸਾਡੇ ਵੈਰੀ ਆ ਉਹ ਮੁੱਕ ਜਾਣ, ਨਾਸ਼ ਹੋ ਜਾਣ, ਮਰ ਜਾਣ, ਇਦਾਂ ਹੋ ਜਵੇ। ਨਹੀਂ, ਅਗਰ ਤੁਸੀਂ ਪਰਮੇਸ਼ਵਰ ਦੇ ਨਾਲ ਵਫਾਦਾਰ ਆ ਤਾਂ ਜਿਹੜੀਆਂ ਵਿਉਂਤਾਂ ਤੁਹਾਡੇ ਵੈਰੀਆਂ ਨੇ ਤੁਹਾਡੇ ਵਿਰੁੱਧ ਬਣਾਈਆਂ ਆ ਉਹ ਪੂਰੀਆਂ ਨਹੀਂ ਕਰ ਸਕਣਗੇ, ਕਿਉਂਕਿ ਪਰਮੇਸ਼ਵਰ ਨੇ ਉਹਨਾਂ ਦੀ ਮੱਤ ਤੇ ਪਰਦਾ ਪਾ ਦੇਣਾ ਆ। ਜਦੋਂ ਤੁਹਾਡੇ ਸਾਹਮਣੇ ਆਉਣਗੇ ਉਹਨਾਂ ਨੂੰ ਗੱਲਾਂ ਹੀ ਚੇਤੇ ਭੁੱਲ ਜਾਣੀਆਂ, ਉਹਨਾਂ ਨੂੰ ਉਹ ਸਕੀਮਾਂ ਹੀ ਚੇਤੇ ਭੁੱਲ ਜਾਣੀਆਂ ਜਿਹੜੀਆਂ ਉਹਨਾਂ ਨੇ ਤੁਹਾਡੇ ਵਿਰੁੱਧ ਲਾਈਆਂ ਆ। ਉਹਨਾਂ ਦੇ ਮੂੰਹ ਨਹੀਂ ਖੁੱਲਣੇ ਜੋ ਤੁਹਾਡੇ ਵਿਰੁੱਧ ਬੋਲਣ ਵਾਸਤੇ ਆਏ ਆ ਸੋਚ ਕੇ। ਅਗਰ ਤੁਸੀਂ ਖੁਦਾ ਨਾਲ ਵਫਾਦਾਰ ਹੋ ਤੇ ਸਿਰਫ ਉਹ ਅੰਨਿਆਂ ਕਰਨ ਦੀ ਤਾਕਤ ਨਹੀਂ ਰੱਖਦਾ, ਉਹ ਗੂੰਗੇ ਵੀ ਕਰ ਦਿੰਦਾ ਆ। ਤੋ ਤੁਹਾਡੇ ਵਿਰੁੱਧ ਬੋਲ ਵੀ ਨਹੀਂ ਸਕਣਗੇ। ਅਗਰ ਤੁਹਾਨੂੰ ਲੱਗਦਾ ਕਿ ਕੋਈ ਮੇਰੇ ਵਿਰੁੱਧ ਗਵਾਹੀ ਦੇਣ ਵਾਸਤੇ ਉੱਠਿਆ ਆ, ਪਰ ਮੈਂ ਬੇਕਸੂਰ ਆ, ਮੈਂ ਵਫਾਦਾਰ ਇਮਾਨਦਾਰ ਆ, ਪਰਮੇਸ਼ਵਰ ਜਾਣਦਾ ਆ ਇਸ ਗੱਲ ਨੂੰ, ਤਾਂ ਤੁਸੀਂ ਅਗਰ ਘਰੋਂ ਪ੍ਰਾਰਥਨਾ ਕਰਕੇ ਤੁਰੋਗੇ, ਖੁਦਾ ਅੱਜ ਉਹਦੇ ਮੂੰਹ ਨੂੰ ਬੰਦ ਕਰ ਦੀ ਕਿ ਉਹ ਮੇਰੇ ਖਿਲਾਫ ਗਵਾਹੀ ਨਾ ਦੇ ਸਕੇ, ਤੁਸੀਂ ਦੇਖਿਓ ਇਦਾਂ ਹੀ ਹੋਊਗਾ, ਪਰ ਤੁਸੀਂ ਸ਼ੱਕ ਨਹੀਂ ਕਰਨਾ। Praise God.